ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੱਗਾ ਸਿਲਕ ਸਟੋਰ, ਸੋਨੂ ਦੀ ਹੱਟੀ, ਅੱਡਾ DOSANJH ਕਲਾਂ ਵਿਖੇ ਗਰਮ ਸੂਟਾਂ ਦੀ ਸੇਲ। ਲੈ ਚੱਲਦੇ ਹਾਂ ਤੁਹਾਨੂੰ ਦੁਕਾਨ ਦੇ ਅੰਦਰ, ਜਿੱਥੇ ਸੋਨੂ ਵੀਰ ਦੇ ਨਾਲ ਗੱਲ ਕਰਦੇ ਹਾਂ ਕਿ ਅੱਜ ਕਿਹੜੀ ਕਿਹੜੀ ਸੂਟਾਂ ਦੀ ਵੈਰਾਈਟੀ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਸੋਨੂ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ, ਕੀ ਲੈ ਕੇ ਆਏ ਆ ਕਸਟਮਰਾਂ ਲਈ ਅੱਜ?
ਬਸ ਵਧੀਆ ਭਾਜੀ, ਸਿਆਲਾਂ ਵਾਲੇ ਸੂਟਾਂ ਦੇ ਆਪਾਂ ਸੇਲ ਲੈ ਕੇ ਆਏ ਆ। ਆ ਪੰਜ ਮੀਟਰ ਆਲ ਓਵਰ ਸਪਨ ਦਾ ਕੱਪੜਾ ਆ ਜੀ।
ਅੱਛਾ ਜੀ।
ਪੰਜ ਮੀਟਰ ਆਲ ਓਵਰ ਸਪਨ ਦਾ ਕੱਪੜਾ ਆ ਜੀ, ਨਾਲ ਇਹਦੇ ਸ਼ਾਲ ਆ। ਇਹ ਬਾਜ਼ਾਰ 'ਚ ਪੰਜ ਸੌ ਰੁਪਏ ਦਾ ਵਿਕਦਾ ਆ, ਤਿੰਨ ਸੌ ਤੇ ਪੰਜਾਹ ਰੁਪਏ ਦਾ ਆਪਾਂ ਇਹ ਦੇਣਾ ਸੂਟ ਭਾਜੀ।
ਅੱਛਾ, ਤਿੰਨ ਸੌ ਪੰਜਾਹ ਦਾ ਦੇਣਾ ਜੀ।
ਹਾਂਜੀ, ਇਹਦੇ ਵਿੱਚ ਆ ਚਾਰ ਕਲਰ ਆਏ ਆ, blue colour, coffee colour, wine colour ਔਰ ਗ੍ਰੀਨ ਕਲਰ।
ਠੀਕ ਹੈ ਜੀ।
ਇੱਕ ਭਾਜੀ ਇਹਦੇ ਵਿੱਚ ਆਹ ਡਿਜ਼ਾਈਨ ਆਇਆ, ਬਹੁਤ ਫੇਮਸ ਡਿਜ਼ਾਈਨ।
ਰੇਟ ਤਾਂ ਰੇਟ ਸਾਢੇ ਤਿੰਨ ਸੌ ਹੈ।
ਰੇਟ ਸਾਢੇ ਤਿੰਨ ਸੌ ਰੁਪਈਆ ਜੀ।
ਰੇਟ ਸਾਢੇ ਤਿੰਨ ਸੌ।
ਇੱਕ ਆਹ ਡਿਜ਼ਾਈਨ ਭਾਜੀ ਇਹਦੇ ਵਿੱਚ ਆਇਆ, ਇਹਨੂੰ ਗੋਭੀ ਪੱਤਾ ਡਿਜ਼ਾਈਨ ਕਹਿੰਦੇ ਆ। ਆਹ ਦੇਖੋ ਭਾਜੀ, ਦੂਸਰਾ ਡਿਜ਼ਾਈਨ ਹੈ ਇਹਦਾ ਭਾਜੀ। ਇਹ ਫੁੱਲ ਸਾਈਜ਼ ਦੀਆਂ ਸ਼ਾਲਾਂ ਆ ਇਹਦੇ ਵਿੱਚ ਜਿਹੜੀਆਂ ਆ।
ਅੱਛਾ ਜੀ।
ਇਹਦੇ ਵਿੱਚ ਇਹ ਤੁਹਾਨੂੰ ਮਿਲੂਗਾ ਰੈੱਡ ਕਲਰ, ਆਹ ਦੇਖੋ ਜੀ ਵਾਈਨ ਕਲਰ ਔਰ ਮੋਰ ਪੰਖੀਆ ਕਲਰ। ਇਹ ਚਾਰ ਕਲਰ ਇਹਦੇ ਵਿੱਚ ਆ।
ਲਓ ਜੀ,
ਆਹ ਭਾਜੀ ਬਰਫੀ ਟੁਕੜੀ ਡਿਜ਼ਾਈਨ ਆਇਆ ਇਹਦੇ ਵਿੱਚ, ਤੀਸਰਾ ਡਿਜ਼ਾਈਨ ਜਿਹੜਾ ਇਹ ਬਰਫੀ ਟੁਕੜੀ ਡਿਜ਼ਾਈਨ ਆਇਆ, ਤੀਸਰਾ ਡਿਜ਼ਾਈਨ ਭਾਜੀ ਇਹਦੇ ਵਿੱਚ।
ਬਹੁਤ ਹੀ ਵਧੀਆ ਵੈਰਾਈਟੀ। ਇਹ ਕਿਹੜਾ ਡਿਜ਼ਾਈਨ ਹੈ?
ਆਲ ਓਵਰ ਪੰਜ ਮੀਟਰ ਸਪਾਨੇ ਆ, ਨਾਲ ਇਹਦੇ ਸ਼ਾਲ ਆ ਜੀ।
ਇਹ ਗਰਮ ਸੂਟ ਆ ਜੀ?
ਇਹ ਗਰਮ ਸੂਟ ਸਪਾਨਾ ਦੇ ਸੂਟ ਆ ਜੀ।
ਹੁਣ ਗਰਮ ਸੂਟ
ਰੇਂਜ ਤਿੰਨ ਸੌ ਪੰਜਾਹ ਰੁਪਏ ਲੱਗੂਗੀ ਭਾਜੀ।
ਤਿੰਨ ਸੌ ਪੰਜਾਹ।
ਆਹ ਦੇਖੋ ਜੀ, ਇਹਦੇ ਕਲਰ ਸਾਰੇ ਸੋਹਣੇ ਆ, ਇਹਦੇ ਜਿੰਨੇ ਵੀ ਕਲਰ ਹੈਗੇ ਟੌਪ ਦੇ ਕਲਰ ਨੇ।
ਲਓ ਜੀ ਭੈਣ ਜੀ, ਬਹੁਤ ਵਧੀਆ ਵਧੀਆ ਸੂਟ ਆ ਗਏ ਆ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ, ਬਹੁਤ ਹੀ ਪਿਆਰੇ ਕਲਰ ਆ। ਆਜੋ ਸੋਨੂ ਦੀ ਹੱਟੀ, ਬੱਗਾ ਸਿਲਕ ਸਟੋਰ, ਅੱਡਾ DOSANJH ਕਲਾਂ ਵਾਲਿਆਂ ਨੇ।
ਇੱਕ ਭਾਜੀ ਇਸ ਤੋਂ ਵਧੀਆ ਰੇਂਜ ਆਈ ਆ, ਪਿਓਰ ਅਲਪਾਈਨ ਦਾ ਸੂਟ ਆ ਜੀ। ਪਿਓਰ ਅਲਪਾਈਨ ਦਾ ਸੂਟ ਆ ਭਾਜੀ ਇਹ। ਇਹਦੀ ਪੂਰੀ ਤਿੰਨ ਮੀਟਰ ਦੀ ਸਲਵਾਰ ਅਲਪਾਈਨ ਦੀ ਲੱਗੀ ਹੋਈ ਆ ਭਾਜੀ ਨਾਲ ਇਹਦੇ।
ਅੱਛਾ ਜੀ।
ਨਾਲ ਸ਼ਾਲ ਵੀ ਅਲਪਾਈਨ ਦਾ ਆ ਇਹਦੇ ਭਾਜੀ, ਵੱਡਾ।
ਠੀਕ ਹੈ ਜੀ।
ਇਹ ਸੱਤ ਸੌ ਰੁਪਏ ਦੀ ਰੇਂਜ ਦੇ, ਇਹਦੇ ਵਿੱਚ ਛੇ ਕਲਰ ਭਾਜੀ ਆਏ ਆ।
ਅੱਛਾ ਜੀ।
ਹਾਂਜੀ, ਇਸ ਤੋਂ ਬਾਅਦ ਵਿੱਚ ਭਾਜੀ ਆਹ ਚੀਜ਼ ਆਈ ਆ, ਪਿਓਰ ਪਸ਼ਮੀਨਾ, ਓਰੀਜਨਲ ਰਾਮਟੈਕਸ ਦਾ ਸੂਟ ਆ ਭਾਜੀ ਇਹ।
ਅੱਛਾ, ਰਾਮ ਰਾਮ ਟੈਕਸ ਦਾ।
ਹਾਂਜੀ, ਓਰੀਜਨਲ ਸੂਟ ਦਵਾਂਗੇ ਜੀ ਰਾਮਟੈਕਸ ਦਾ ਇਹ। ਆਹ ਦੇਖੋ।
ਇਹਦਾ ਕੀ ਪ੍ਰਾਈਸ ਹੈ?
ਇਹ ਭਾਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ।
ਇੱਕ ਹਜ਼ਾਰ ਪੰਜਾਹ ਰੁਪਏ ਦਾ ਰਾਮਟਿਕਸ ਦਾ ਸੂਟ।
ਹਾਂ ਦੇਖੋ ਜੀ, ਸਲਵਾਰ ਵੀ ਇਸੇ ਕੱਪੜੇ ਦੀ ਮੋਟੇ ਕੱਪੜੇ 'ਚ ਆ।
ਠੀਕ ਹੈ ਜੀ।
ਔਰ ਇਹਦਾ ਜਿਹੜਾ ਆ ਸ਼ਾਲ ਆ, ਇਹ ਵੀ ਵਧੀਆ ਦੇ ਵਿੱਚ ਆ, ਪਸ਼ਮੀਨੇ ਦਾ ਪਿਓਰ ਦਾ। ਇਹਦੇ ਵਿੱਚ ਵੀ ਭਾਜੀ ਚਾਰ ਕਲਰ ਮਿਲਣਗੇ ਤੁਹਾਨੂੰ।
ਅੱਛਾ ਜੀ।
ਆਹ ਭਾਜੀ ਹੈਗਾ ਤਮੰਨਾ, ਆਹ ਆਇਆ ਤਮੰਨਾ ਮਹਿਲ ਦਾ ਸੂਟ ਜੀ।
ਹਾਂਜੀ। ਅੱਛਾ ਜੀ, ਇਹਦਾ ਕੀ ਰੇਟ ਆ?
ਇਹ ਬਾਰਾਂ ਸੌ ਪੰਜਾਹ ਰੁਪਏ।
ਇਸ ਦਾ ਬਾਰਾਂ ਸੌ ਪੰਜਾਹ ਰੁਪਏ ਆ। ਇਹਦੇ ਨਾਲ ਵੀ ਸ਼ਾਲ ਹੈ।
ਹਾਂਜੀ।
ਠੀਕ ਆ ਜੀ। ਇਹ ਕੀ ਵੈਰਾਈਟੀ ਆ?
ਇਹ ਤੇ ਆਰੀ ਵਰਕ ਹੋਇਆ ਆ ਪਸ਼ਮੀਨੇ ਤੇ ਜੀ।
ਅੱਛਾ, ਇਹ ਪਸ਼ਮੀਨੇ ਤੇ ਆਰੀ ਵਰਕ।
ਹਾਂਜੀ।
ਬਹੁਤ ਹੀ ਪਿਆਰੀ ਕਢਾਈ ਆ, ਦੇਖ ਸਕਦੇ ਹੋ ਤੁਸੀਂ।
ਆਹ ਦੇਖੋ।
ਬੜੇ ਪਿਆਰੇ ਪਿਆਰੇ ਕਲਰ ਹੈ।
ਕਲਰ ਚਾਰ ਚਾਰ ਇੱਕ ਇੱਕ ਡਿਜ਼ਾਈਨ ਦੇ ਆ ਜੀ।
ਅੱਛਾ ਜੀ,
ਇੱਕ ਭਾਜੀ ਆ ਆਇਆ ਕਸ਼ਮੀਰੀ ਪੱਲੂ ਡਿਜ਼ਾਈਨ। ਆਹ ਦੇਖੋ।
ਕਸ਼ਮੀਰੀ ਪੱਲੂ ਡਿਜ਼ਾਈਨ।
ਹਾਂਜੀ,
ਲਓ ਜੀ,
ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲਣਗੇ ਕਾਫੀ।
ਇਹ ਇਹ ਕਿੰਨੇ ਦਾ ਜੀ?
ਇਹ ਅੱਠ ਸੌ ਪੰਜਾਹ ਰੁਪਏ ਦਾ।
ਛੇ ਅੱਠ ਸੌ ਪੰਜਾਹ ਰੁਪਏ। ਰੇਟ ਨਾਲੋਂ ਨਾਲ ਦੱਸੀ ਚਲੋ ਜੀ।
ਹਾਂਜੀ, ਇਹ ਅੱਠ ਸੌ ਪੰਜਾਹ ਰੁਪਏ ਰੇਂਜ ਆ।
ਅੱਠ ਸੌ ਪੰਜਾਹ।
ਇਹਦੀ ਸ਼ਾਲ ਆ ਜੀ ਘੇਰੇ ਨਾਲ ਦੀ।
ਠੀਕ ਹੈ ਜੀ।
ਹਾਂਜੀ, ਇੱਕ ਆ ਸ਼ਿਮਰ ਦੇ ਉੱਤੇ ਸੂਟ ਆਇਆ ਭਾਜੀ। ਇਹ ਸ਼ਿਮਰ ਦੇ ਪਾਰਟੀ ਵੇਅਰ ਸੂਟ ਵੀ ਆਉਂਦੇ ਆ, ਸਿਆਲਾਂ ਵਾਲੇ ਵੀ ਆ ਗਏ ਆ ਗਰਮ ਸੂਟ।
ਠੀਕ ਹੈ ਜੀ।
ਆਹ ਦੇਖੋ ਜੀ, ਇਹਦੀ ਪਿਓਰ ਵੂਲ ਦੀ ਸਲਵਾਰ ਆ ਜੀ ਤਿੰਨ ਮੀਟਰ ਦੀ। ਆਹ ਸ਼ਾਲ ਆ ਜੀ, ਇਹ ਇੱਕ ਹਜ਼ਾਰ ਪੰਜਾਹ ਰੁਪਏ ਦਾ ਹੈ।
ਅੱਛਾ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦਾ।
ਇਹ ਸਾਰੀਆਂ ਫੈਂਸੀ ਰੇਂਜਾਂ ਆ, ਜਿੱਦਾਂ ਜਿਨ੍ਹਾਂ ਨੇ ਆਪਣੀਆਂ ਲੜਕੀਆਂ ਨੂੰ ਲੋਹੜੀ ਦੇ ਉੱਤੇ ਤਿਉਹਾਰ ਵਾਸਤੇ ਸੂਟ ਦੇਣੇ ਆ, ਇਹ ਉਹ ਫੈਂਸੀ ਸੂਟ ਆ ਭਾਜੀ ਸਾਰੇ।
ਅੱਛਾ ਜੀ, ਉਹ ਫੈਂਸੀ ਸੂਟ।
ਇਹਨਾਂ ਵਿੱਚ ਪੰਜ ਪੰਜ ਕਲਰ, ਇੱਕ ਇੱਕ ਡਿਜ਼ਾਈਨ ਦੇ ਪੰਜ ਪੰਜ ਕਲਰ ਆ ਆਪਣੇ ਕੋਲ।
ਠੀਕ ਹੈ ਜੀ।
ਹਰ ਵੈਰਾਈਟੀ ਇਹ ਵਿੱਚ ਘੱਟੋ ਘੱਟ ਵੀਹ ਪੱਚੀ ਡਿਜ਼ਾਈਨ ਹੋਰ ਹੈਗੇ ਆਪਣੇ ਕੋਲ। ਹੁਣ ਆਪਾਂ ਵੀਡੀਓ ਦੇ ਵਿੱਚ ਤਾਂ ਨਿਗਾਹ ਨਹੀਂ ਕਰਾ ਸਕਦੇ, ਵੀਹ ਪੱਚੀ ਡਿਜ਼ਾਈਨ ਇਸ ਤੋਂ ਬਾਅਦ ਵਿੱਚ ਆਪਣੇ ਕੋਲ ਹੋ ਰਿਹਾ।
ਦੁਕਾਨ ਤੇ ਆਓ, ਦੁਕਾਨ ਤੇ ਆ ਕੇ ਵਿਜ਼ਿਟ ਕਰੋ, ਦੇਖੋ ਆਣ ਕੇ, ਕਲਰ ਪਸੰਦ ਕਰੋ ਤੇ ਨਾਲ ਸੂਟ।
ਨੰਬਰ ਇੱਕ ਹੋ ਰਿਹਾ, ਇਹਨਾਂ ਦੀ ਬੁਰ ਦੀ ਗਾਰੰਟੀ ਪੂਰੀ ਆ, ਇਹਨਾਂ ਦੇ ਬੁਰ ਨਹੀਂ ਆਊਗੀ ਸੂਟਾਂ ਦੇ ਉੱਤੇ, ਜਿੰਨੇ ਵੀ ਸੂਟ ਆਪਾਂ ਦਿਖਾ ਲਏ ਆ।
ਲਓ ਜੀ, ਬਹੁਤ ਬਹੁਤ ਧੰਨਵਾਦ ਸੋਨੂੰ ਵੀਰ ਦਾ। ਹੁਣ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਵੀਡੀਓ ਦੇਖੋ, ਦੇਖ ਕੇ ਆਣ ਕੇ ਦੁਕਾਨ ਤੇ ਵਿਜ਼ਿਟ ਕਰੋ। ਅੱਡਾ DOSANJH ਕਲਾਂ, ਸੋਨੂੰ।
ਆ ਚਾਦਰਾਂ ਦਾ ਸਟਾਕ ਵੀ ਭਾਜੀ ਆਪਣੇ ਕੋਲ ਹੋਰ ਆ ਗਿਆ ਆ, ਹੋਰ ਡਿਜ਼ਾਈਨ ਆ ਗਿਆ ਚਾਦਰਾਂ ਦੇ।
ਚਾਦਰਾਂ ਹੋਰ ਆ ਗਿਆ ਸਟਾਕ? ਸੋ ਖਤਮ ਹੋ ਗਿਆ ਨਾ ਪਹਿਲੇ?
ਹਾਂਜੀ, ਪਹਿਲੇ ਖਤਮ ਹੋ ਗਏ, ਨਵੇਂ ਆਏ ਆ। ਇੱਧਰ ਮਾਰੋ, ਲਾਈਨਿੰਗ ਆਪਣੇ ਕੋਲ ਆ ਗਿਆ ਆ ਫੁੱਲ ਵੈਲ ਦਾ।
ਲਾਈਨਿੰਗ ਡੇਢ ਸੌ ਕਲਰ ਪੂਰਾ ਉਹਦਾ ਪੂਰਾ ਲਾਈਨਿੰਗ ਦੇ ਨਾਲ ਰੈਕ ਭਰ ਚੁੱਕਿਆ। ਸੋ ਬੀਬੀਆਂ ਭੈਣਾਂ ਨੂੰ, ਜਿਹੜੀਆਂ ਬੁਟੀਕ ਵਾਲੀਆਂ ਬੀਬੀਆਂ ਭੈਣਾਂ ਆ ਜਾਂ ਬੁਟੀਕ ਕਰਦੇ ਆ, ਟੇਲਰਸ ਕਰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਬੱਗਾ ਸਿਲਕ ਸਟੋਰ ਤੇ ਪਹੁੰਚੋ ਔਰ ਬਹੁਤ ਹੀ ਜਨੂਨ ਰੇਟ ਤੇ ਆਣ ਕੇ ਆਪਣਾ
ਕੱਲ ਨੂੰ ਕਢਾਈਆਂ ਵਾਲੇ ਸੂਟਾਂ ਦੀ ਸੇਲ ਪਾਵਾਂਗੇ ਭਾਜੀ। ਰੇਂਜ ਹੋਊਗੀ ਛੇ ਸੌ, ਸਾਢੇ ਛੇ ਸੌ, ਸੱਤ ਸੌ ਤੋਂ ਸਾਢੇ ਸੱਤ ਸੌ ਰੁਪਏ ਤੱਕ ਰੇਂਜ। ਸੂਟ ਉਹ ਦਵਾਂਗੇ ਜਿਹੜਾ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਰੁਪਏ ਵਾਲਾ ਆ।
ਬਹੁਤ ਬਹੁਤ
ਉਹ ਸਾਰਾ ਛੇ ਸੌ, ਸੱਤ ਸੌ, ਸਾਢੇ ਸੱਤ ਸੌ ਦੀ ਰੇਂਜ ਤੱਕ ਆਪਾਂ ਸੂਟ ਸਾਰੇ ਦਵਾਂਗੇ।
ਠੀਕ ਹੈ ਜੀ। ਲਓ ਜੀ, ਅ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆ ਜਾਓ ਅ, ਬੱਗਾ ਸਿਲਕ ਸਟੋਰ, ਸੋਨੂ ਦੀ ਹੱਟੀ, ਅੱਡਾ ਦੁਸਾਂਝ ਕਲਾਂ ਤੇ ਲਾਤੀਆਂ ਰੌਣਕਾਂ।
ਆਹ ਸੂਟ ਜ਼ਰੂਰ ਲੈਣ ਆਓ।
ਲੈ ਜਾਓ ਆਣ ਕੇ ਸੂਟ।
ਇਹ ਸੂਟ ਫੁੱਲ ਗਾਰੰਟੀ ਵਾਲੇ ਸੂਟ ਆ। ਆਪਣੇ ਵਾਸਤੇ ਇੱਕ ਵਾਰੀ ਲੈ ਕੇ ਜਾਓ, ਦੂਸਰੀ ਵਾਰੀ ਸਾਨੂੰ ਕਹਿਣ ਦੀ ਲੋੜ ਨਹੀਂ ਪਊਗੀ, ਆਪ ਲੈਣ ਆਉਂਗੇ ਸੂਟ ਇਹ। ਇਹ ਤੇ ਬੁਰਨੀ ਆਊਗੀ ਸੂਟਾਂ ਤੇ।
ਬਹੁਤ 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 ਧੰਨਵਾਦ ਜੀ। ਜੈ ਮਾਤਾ ਦੀ।
ਜੈ ਮਾਤਾ ਦੀ।